ਹੈਲੋ, ਹਾਂ।
ਹੈਲੋ।
ਹੈਲੋ।
ਉਹ ਹਾਂ ਜੱਗੇ ਕਿਰਪਾਨ ਵਾਲੇ।
ਉਹ ਹਾਂ ਬਾਈ।
ਉਹ ਯਾਰ ਤੂੰ ਹੱਦ ਕਰ, ਤੈਨੂੰ ਮੈਂ ਕਣਕ ਨੂੰ ਕਹਿ ਕੇ ਗਿਆ ਤਾਂ ਯਾਰ ਕਣਕ ਸਾਡੀ ਉੱਥੇ ਉੱਕਣੇ ਤੇ ਉੱਕਣਾ ਖੜੀ ਹੈ, ਤੂੰ ਕਣਕ ਕਿਹਦੀ ਵੱਢਿਆ ਆ?
ਉਹ ਕਣਕ ਤਾਂ ਮੈਂ ਵੱਢਿਆ ਯਾਰ, ਹੱਦ ਕਰਤੀ ਯਾਰ, ਕਣਕ ਵੱਢਿਆ, ਟਰੈਲੀਆਂ ਟਰੂਲੀਆਂ 'ਚ ਪਾ ਕੇ ਵੀ ਆ ਗਿਆ ਮੈਂ।
ਉਹ ਤੇਰਾ ਦਿਮਾਗ ਵੀ ਸੈੱਟ ਆ, ਸਾਡੀ ਤਾਂ 5 ਕਿੱਲੇ ਤੇ 5 ਕਿੱਲੇ ਉੱਕਣੇ ਖੜੇ ਆ।
ਉਹ ਨਹੀਂ ਬਾਈ ਯਾਰ, ਤੈਂ ਮੈਨੂੰ ਕਿਹਾ ਨੀ ਹੈਗਾ ਵੀ ਸੂਆ ਟੱਪ ਕੇ ਗਾਹਾਂ ਜਾ ਕੇ ਪੁਲੀ ਛੱਡ ਕੇ 5 ਕਿੱਲੇ ਛੱਡ ਕੇ ਆਪਣਾ ਗਾਹਾਂ 5 ਕਿੱਲੇ ਵਾਲਾ ਟੱਕਾ।
ਆਪਣਾ 5 ਕਿੱਲੇ ਵਾਲਾ ਟੱਕ ਤਾਂ ਬੰਨਾ ਟੱਪ ਕੇ ਆ ਸੱਜੇ ਹੱਥ ਦਾ।
ਉਹ ਫਿਰ ਬਾਈ ਸੱਜੇ ਖੱਬੇ ਦਾ ਫਰਕ ਪੈ ਗਿਆ।
ਯਾਰ ਸੱਜੇ ਖੱਬੇ ਦਾ ਕਿਵੇਂ, ਤੈਨੂੰ ਯਾਰ ਸਮਝਾਇਆ ਨਹੀਂ ਤਾਂ ਵੀ ਆਪਣੀ ਕਣਕ ਐਨ ਖੜੀ ਤੀ, ਤੂੰ ਤਾਂ ਕਹੋ ਤਾਂ ਕੱਚੀ ਪਈ ਸਾਲੀ।
ਉਹ ਫਿਰ ਹੁਣ ਮੈਂ ਦੱਸ ਕਿਆ ਕਹਾਂ ਮੈਨੂੰ, ਜੇ ਤਾਂ ਮੈਂ ਤੈਨੂੰ ਫੋਨ ਕਰਿਆ ਤਾਂ ਬਾਰ-ਬਾਰ ਫੋਨ ਤੇਰਾ ਮੁੰਡਾ ਚੱਕਦਾ ਤਾ, ਉਹ ਕਹਿੰਦਾ ਵੱਢਦੇ ਵੱਢਦੇ ਵੱਢਦੇ।
ਉਹ ਮੈਂ ਬਾਹਰ, ਮੇਰੀ ਅੱਜ ਤਰੀਕ ਤੀ, ਤਰੀਕ ਮੈਂ ਤਾਂ ਨਹੀਂ ਜਾਣੀ, ਜ਼ਰੂਰੀ ਤੀ, ਅੱਜ ਫੈਸਲਾ ਹੋਣਾ ਤਾਂ ਉੱਥੇ ਮੈਨੂੰ ਜਾਣਾ ਪਿਆ।
ਉਹ ਫੈਸਲਾ ਤਾਂ ਹੋਣਾ, ਫਿਰ ਹੁਣ ਮੈਂ ਕਿਆ ਕਰਾਂ?
ਉਹ ਤਾਂ ਮੈਂ ਹੁਣ ਦੇਖਿਆ। ਉਹ ਤੈਨੂੰ ਜਿਹੜਾ ਭਈਆ ਤਾਂ ਉਹਨੇ ਹੀ ਦੱਸਿਆ ਤੈਨੂੰ?
ਉਹ ਭਈਆ ਤਾਂ ਯਾਰ ਤੇਰਾ ਜਮਨ ਸਾਹਿਬ ਦਾ ਬਾਪ ਆ। ਭਈਏ ਦੀ ਸੁਣ ਲੈ ਗੱਲ ਮੇਰੀ, ਭਈਆ ਲੈ ਗਿਆ ਜਰਦੇ ਦੀ ਪੁੜੀ, ਮੈਨੂੰ ਕਹਿੰਦਾ ਮੈਨੂੰ 50 ਰੁਪਏ ਦੇ, ਮੈਂ ਗਾਹਾਂ ਜਾਣਾ ਸ਼ੇਖਰ ਲੈਣ। ਉਹ ਸ਼ੇਖਰ ਲੈਣ ਚੱਲੀਏ, ਮੈਂ ਉਹਨੂੰ ਕਹੀ ਵੀ ਗਿਆ, ਮੈਂ ਮੈਨੂੰ ਦੱਸ ਕਿਹੜੀ ਕਣਕ ਆ, ਦੱਸ। ਕਹਿੰਦਾ ਸੀਧਾ ਚਲੀ ਜਾਣਾ ਅੱਗੇ ਜਾ ਕੇ, ਉੱਥੇ ਜਾ ਕੇ ਖੜੀ ਹੋਈ ਇੱਕ ਤੀ, ਮੈਂ ਉਹ ਛਾਂਕਤੀ।
ਤੈਨੂੰ ਟਰੈਕਟਰ ਟਰਾਲੀ ਖੜਾ ਕੇ ਨਹੀਂ ਗਿਆ ਉਹ?
ਉਹ ਕੁਛ ਨੀ ਬਾਈ ਖੜਾ ਕੇ ਗਿਆ, ਨਾਲੇ ਲੈ ਕੇ ਲੰਘ ਗਿਆ ਉਹ।
ਫਿਰ ਕਿਤੇ ਕਣਕ ਯਾਰ ਜਾਂ ਉਹ ਤੁਸੀਂ ਫੁੱਦੂ ਨਾ ਬਣਾਓ, ਉਹਦੇ ਸਿਰ ਪਰ ਨਾ ਸਿੱਟੋ, ਤੈਨੂੰ ਪਤਾ ਹੀ ਨਹੀਂ ਲੱਗਦਾ ਹੁਣ ਦੱਸ ਉਹਨੂੰ ਕੱਚੀ ਨੂੰ ਕਿੱਥੇ ਕਿਤੇ।
ਉਹ ਹੁਣ ਮੈਂ ਦੱਸ ਕਿਆ ਕਰਾਂ, ਤੇਰੇ ਘਰਾਂ ਕਣਕ ਪਹੁੰਚ ਗਈ ਨਾ।
ਉਹ ਭਈਆ ਕਣਕ ਨੂੰ ਕਹਿ ਸਾਲੇ ਕੱਚੀ ਪਈ ਆ ਉਹ, ਖਰਾਬ ਕਣਕ ਆ, ਹੁਣ ਮੈਂ ਇਹਨੂੰ ਸਿਰ 'ਚ ਦੇਖਾਂ ਦੱਸ ਕਿੱਥੇ ਸਿਰ।
ਫਿਰ ਹੁਣ ਮੈਂ ਜਦ ਤੈਨੂੰ ਉਦਣ
ਉਹ ਜਿਹਦੀ ਕਣਕ ਆ ਉਹਨੂੰ ਕਹਿ ਦਊਂਗਾ।
ਮੈਨੂੰ ਨੀ ਪਤਾ ਤੂੰ ਕਿਆ ਦਊਂਗਾ ਬਾਈ, ਉਦਣ ਮੈਂ ਤੇਰੇ ਨਾਲ ਉਹ
ਅਗਲੇ ਨੇ ਕੱਲ ਨੂੰ ਪੰਚਾਇਤ ਕਰ ਲੈਣੀ ਆ, ਮੈਂ ਕਹਿਣਾ ਵੀ ਮੈਂ ਮੇਰੇ ਨਾਲ ਕੋਈ ਲੇਗਾ ਦੇਗਾ ਨਹੀਂ, ਵੀ ਤੇਰਾ ਨੰਬਰ ਦੇ ਦੇਣਾ ਮੈਂ ਪੱਕਾ।
ਬਾਈ ਮੇਰਾ ਨੰਬਰ ਕਿਆ ਦਊਂਗਾ, ਤੇਰੇ ਨਾਲ ਉਦਣ ਮੈਂ ਕਿਹਾ ਗੱਲ ਕਹੀ ਤੀ ਵੀ ਤੇਰੀ ਕਣਕ ਕੱਚੀ ਆ, ਤੂੰ ਕਹਿੰਦਾ ਕੋਈ ਨੀ ਛਾਂਕਦੀ ਮੀਂਹ ਤੇ ਪਹਿਲਾਂ ਪਹਿਲਾਂ।
ਉਹ ਮੇਰੇ ਵਾਲੀ ਤਾਂ ਠੀਕ ਤੀ, ਜਿਹੜੀ ਜਿਹੜੀ ਤੂੰ ਛਾਂਗ ਕੇ ਗਿਆ ਉਹ ਕੱਚੀ ਆ।
ਤੇ ਹੁਣ ਮੈਂ ਕਿਆ ਕਰਾਂ, ਹੁਣ ਮਸ਼ੀਨ ਤਾਂ ਆਪਣੀ ਚੱਲਦੀ ਆ, ਹੁਣ ਮੈਂ ਦੁਬਾਰਾ ਥੋੜੀ ਉਹਨਾਂ ਦੇ ਵਿੱਚ ਕਣਕ ਪਾਉਂਗਾ, ਹੁਣ ਤੂੰ ਚਲਾ ਦੇ।
ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਮੈਂ ਤਾਂ ਤੇਰਾ ਨੰਬਰ ਦੇ ਦੇਣਾ ਵੀ ਆਹ ਬੰਦੇ ਨੇ ਤੇਰੀ ਬਾਈ ਵਢਾਈ ਹੈ, ਮੈਂ ਤਾਂ ਕਹੀ ਨਹੀਂ ਕਣਕ ਨੂੰ।
ਉਹ ਫਿਰ ਮੈਂ ਦੱਸ ਕੇ, ਜੇ ਤੂੰ ਨੰਬਰ ਵੀ ਦੇ ਦੂੰਗਾ, ਮੈਂ ਦੱਸ ਕੇ ਕਹੂੰਗਾ, ਮੈਂ ਤਾਂ ਸਿੱਧਾ ਕਹਿਣਾ, ਮੈਂ ਕਹਿਣਾ ਬਾਈ ਮੈਨੂੰ ਉਹਨੇ ਕਿਹਾ ਤਾਂ ਤੇਰੀ ਨਾਲ ਲਾਉਂਗਾ ਮੈਂ।
ਉਹ ਤਾਂ ਮੈਂ ਕਹਿਣਾ ਬਾਈ ਆਪਾਂ ਨਾਲ ਤਾਂ ਕੋਈ ਗੱਲ ਨਹੀਂ ਹੋਈ, ਆਪਣਾ ਤੂੰ ਜਾਣੇ ਤੇਰਾ ਕੰਮ ਜਾਣੇ, ਤੁਸੀਂ ਤਾਂ ਪਾਗਲ ਹੋਏ ਪਏ ਆ। ਤੂੰ ਮਾੜਾ ਵੀਡੀਓ ਕਾਲ ਕਰ ਲੈਂਦਾ ਇੱਕ ਵਾਰ ਪੁੱਛ ਤੇਰਾ ਦਿਮਾਗ ਨਹੀਂ।
ਉਹ ਬਾਈ, ਉਹ ਯਾਰ, ਉਹ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, 30 ਸਾਲ ਹੋ ਗਏ ਵੱਢਦੇ ਨੂੰ ਕਣਕ ਨੂੰ, ਠੀਕ ਹੈ, ਮੈਨੂੰ ਕਿਆ ਪਤਾ ਵੀ ਆਹ ਤਾਂ ਨਵਾਂ ਉਹਦੇ ਪਰ ਲਿਆ, ਠੇਕੇ ਪਰ ਲਿਆ ਖੇਤ।
ਉਹ ਮੈਨੂੰ ਤਾਂ ਸਾਡਾ ਬਾਪੂ ਕਹੀ ਗਿਆ, ਕਹਿੰਦਾ ਵੀ ਉਹ ਸਾਡੇ ਬੰਦੇ ਕਾਰੀਗਰ ਆ, ਹਰੇਕ ਸਾਲ ਵੱਢਦੇ ਆ। ਤੂੰ ਸਾਲਾ ਪਤਾ ਨੀ ਕਿੱਧਰ ਤੇ ਆ ਗਿਆ, ਜਿਹੜਾ ਦੂਆ ਤਾਂ ਪਹਿਲਾਂ ਹੋ ਗਿਆ, ਅਗਲੇ ਪਿਛਲੇ ਸਾਲ ਵਾਲਾ ਕਿੱਥੇ ਗਿਆ ਬਾਈ ਉਹ?
ਉਹ ਵੱਢਦੇ ਆ ਨਾ, ਉਹ ਪਿਛਲੇ ਸਾਲ ਵਾਲਾ ਤਾਂ ਗਿਆ ਕੋਈ ਕੰਮ ਤਾਂ ਯਾਰ ਉਹਨੂੰ, ਮੈਂ ਤੇਰੀ ਗੱਲ ਮੰਨ ਗਿਆ, ਹੁਣ ਮੈਂ ਦੱਸ ਕਿਆ ਕਰਾਂ, ਹੁਣ ਤੂੰ ਮੈਨੂੰ ਤਾਂ ਦੱਸ ਦੇ। ਹੁਣ ਤੇਰੀ ਗਲਤੀ ਤੇਰੀ ਹੈ, ਤੇਰੀ ਭਈਏ ਦੀ ਗਲਤੀ, ਉਹ ਤਾਂ ਬਾਅਦ ਚੋਂ। ਇੱਕ ਹੋਰ ਸੁਣ ਲਾ, ਮੈਂ ਕਣਕ ਵੱਢੀ ਗਈ, ਉਹਨੇ ਇੱਕ ਵਾਰ ਆਏ ਨੀ ਕਿਹਾ ਵੀ ਇਹ ਸਾਡੇ ਖੇਤ ਨੀ।
ਹੁਣ ਦੱਸ ਬੰਦਾ ਕਿਆ ਕਹੂਗਾ ਉੱਥੇ?
ਉਹ ਤੈਨੂੰ ਮੂੰਹ ਤੇ ਕਰਾ ਦੂੰਗਾ ਜਿਹੜੀ ਜਿਹੜੀ ਉਹਨੇ ਗੱਲ ਕਹੀ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਸਰਦਾਰ ਜੀ ਐਂ ਤੇ ਐਂ ਵੱਢ ਦੋ, ਉੱਥੇ ਤੱਕ ਆਪਣਾ ਹੈ।
ਹਾਂ। ਹਾਂ।
ਫੇਰ ਤੂੰ ਕਿਹੜੀ ਰੂਟ ਪਰ ਭੈਣ ਚੋਂ ਫੜ ਲਈ ਉਹ? ਤੈਨੂੰ ਗੱਲਾਂ
ਯਾਰ ਉਹਨੇ ਮੈਨੂੰ ਉਹਨੇ ਕਿਹਾ ਤਾਂ ਉੱਥੇ ਤੱਕ ਆਪਣਾ, ਮੈਨੂੰ ਹੁਣ ਜਿੱਥੇ ਤੱਕ ਉਹਨੇ ਆਪਣਾ ਕਿਹਾ ਤਾਂ ਕਹਿੰਦਾ ਜਿੱਥੇ ਤੱਕ ਨਿਗਾਹ ਵੱਜਦੀ ਆਪਣੀ ਆ। ਹੁਣ ਨਿਗਾਹ ਹੀ ਬਹੁਤ ਦੂਰ ਤੱਕ ਉਹਨੇ ਮਾਰਤੀ, ਮੈਂ ਛਿੱਕ ਖਿੱਚਤੀ।
ਇਹ ਹੁਣ ਤੂੰ ਖਿੱਚੀ ਉਹਨੂੰ ਵੀ ਜਿਹਦੀ ਜਿਹਦੀ ਹੈਗੀ ਹੈ ਨਾ ਉਹਨੂੰ ਖਿੱਚੀ, ਠੀਕ ਹੈ।
ਨਾਲੇ ਤੈਨੂੰ ਸੁਣ, ਮੇਰੀ ਗੱਲ ਸੁਣ ਸੁਣ ਸੁਣ, ਖਿੱਚਣਾ ਕਿਆ, ਤੈਨੂੰ ਪਤਾ ਮੇਰੇ ਪਾ ਠੋਲੂ ਆ ਨਾ, ਤੈਨੂੰ ਪਤਾ ਹੀ ਨਾ ਠੋਲੂ ਦਾ ਕਿਆ ਕੰਮ ਆ। ਠੋਲੂ ਨੇ ਇੱਕ ਵਾਰ ਚਾਬੀ ਦੇ ਕੇ ਛੱਡ ਦੇ, ਜਿੰਨਾ ਚਿਰ ਉਹਦੇ ਅੰਦਰ ਚਾਬੀ ਭਰੀ ਆ ਉਹ ਨਹੀਂ ਦੇਖਦਾ ਕੱਚੀ ਪਿੱਲੀ।
ਬਾਈ ਤੂੰ ਜਾਣੇ, ਤੁਹਾਡਾ ਉਹ ਜਾਣੇ, ਮੈਂ ਤਾਂ ਇਹਦੇ ਵਿੱਚ ਤੇ ਨਿਕਲ ਜਾਣਾ।
ਉਹ ਬਾਈ ਨਿਕਲਣੇ ਵਾਲੀ ਗੱਲ ਨਹੀਂ, ਹੁਣ ਮੈਂ ਦੱਸ ਗਿਆ ਉਹ ਮੈਂ
ਜਿਹਦੀ ਕਣਕ ਦੀ ਜਿਹਦੇ ਤਾਂ ਖੇਤ ਵੱਢਿਆ ਉਹ ਮੇਰੇ ਨਾਲੇ ਤਾਂ, ਮੈਂ ਕਿਹਾ ਵੀ ਮੈਂ ਤਾਂ ਹੈ ਨਹੀਂ ਤਾਂ ਬਾਤ ਗੱਲ ਖਤਮ।
ਉਹ ਬਾਈ ਮੈਂ ਗਰੀਬ ਬੰਦਾ ਮੈਂ।
ਉਹਨੂੰ ਪਤਾ ਉਹ ਤਾਂ ਉੱਥੇ ਹੀ ਤਾਂ ਉਹ ਕਚਹਿਰੀਆਂ 'ਚ ਤਾਂ
ਉਹ ਮੇਰੀ ਗੱਲ ਸੁਣ, ਮੈਂ ਗਰੀਬ ਬੰਦਾ, ਮੈਂ ਕਿੱਥੇ ਦਊਂਗਾ ਇੰਨਾ ਯਾਰ ਕਣਕ ਕੁਣਕ।
ਆ ਲੈਣਾ 220 ਦਾ ਕੇਸ ਪਾ ਦੇਣਾ ਤੇਰੇ ਪਰ, ਫਿਰ ਦੇਖੀ ਜਾਈਂ ਹੱਥ ਲਾ ਕੇ।
ਉਹ ਯਾਰ ਬਾਈ ਮੈਂ ਯਾਰ ਗਰੀਬ ਬੰਦਾ, ਮੈਂ ਕਿੱਥੇ ਦੇ ਦਊਂਗਾ? ਪਹਿਲਾਂ ਮੈਨੂੰ ਤਾਂ ਦੱਸ। ਹੁਣ ਮੈਨੂੰ ਕਿਆ ਪਤਾ ਤੇਰੀ ਕਣਕ ਉਹ ਕਿਹੜੀ ਹੈ ਕਿਹੜੀ ਨਹੀਂ ਆ, ਗਲਤੀ ਤੇਰੇ ਉਹਦੀ ਆ।
ਮੇਰੀ ਗੱਲ ਸੁਣ ਲਾ, ਉਹਦੇ ਨਾਲ ਗੱਲ ਜਾ ਕੇ ਕਰ ਲਾ, ਠੀਕ ਹੈ।
ਹਾਂ। ਉਹ ਮੈਂ ਨੀ, ਉਹ ਯਾਰ ਤੂੰ ਮੇਰੀ ਗੱਲ।
ਆਪਣਾ ਨਿਆਣਾ ਤੈਨੂੰ ਮੇਰੇ ਗੱਲ ਦੱਸਾਂ ਇੱਕ ਵੀ ਪੈਸਾ ਟੁੱਲੇ ਦਾ ਤਾਂ ਤੇਰਾ ਪਤਾ ਨਹੀਂ ਲੱਗਦਾ ਵੀ ਤੇਰਾ ਬਣੂਗਾ ਜਾਂ ਨਹੀਂ।
ਹਾਂ।
ਤੈਨੂੰ ਪੱਲੇ ਤੇ ਦੇ ਕੇ ਛੁੱਟਣਾ ਪੈਣਾ ਤੈਨੂੰ।
ਉਹ ਬਾਈ ਮੈਂ ਇੱਕ ਗੱਲ ਸੁਣ, ਮੈਂ ਕਾਹਤੇ ਗੱਲ ਕਰਾਂ, ਮੈਨੂੰ ਐਂ ਦੱਸ, ਦੱਸਿਆ ਤੈਂ ਕਣਕ ਤੇਰੇ ਘਰਾਂ ਗਈ ਆ, ਮੇਰਾ ਕਿਹਦੇ ਵਿੱਚ ਲੈਣਾ ਦੇਣਾ ਦੱਸ।
ਫਿਰ ਠੀਕ ਆ, ਫਿਰ ਮੈਂ ਕੱਟਦਾ, ਮੈਂ ਆਪਣਾ ਤੂੰ ਸਮਝ ਤੇਰਾ ਕੰਮ ਜਾਣੇ।
ਉਹ ਬਾਈ ਉਹ ਐ ਨਾ ਕਰ ਬਾਈ, ਐ ਨਾ ਕਰ, ਮਾੜੇ ਜਿਹੇ ਤੂੰ ਆਪ ਗੱਲ ਕਰ ਲੈ, ਮੈਂ ਗਰੀਬ ਬੰਦਾ ਰਗੜਿਆ ਜਾਊਂਗਾ, ਐ ਨਾ ਕਰ।
ਚੱਲ ਫਿਰ ਆ ਜੀ ਕੱਲ ਨੂੰ, ਦੇਖਦਾ ਤੇਰਾ ਕਿਆ ਬਣਦਾ।
ਆਉਣਾ ਆਉਣਾ ਮੈਂ ਆਉਣਾ ਬਾਈ ਬਣ।